ਹਾਂਜੀ, ਅੱਜ ਤੁਹਾਨੂੰ ਆਪਾਂ ਬੀਰਬਲ ਰੋਟਾਵੇਟਰ ਦੇ ਚੱਕਰ ਸੈੱਟ ਕਰਨ ਦਾ ਆਪਾਂ ਤਰੀਕਾ ਤੁਹਾਨੂੰ ਦੱਸ ਰਹੇ ਹਾਂ। ਅਦਰ ਕੰਪਨੀ ਹੁੰਦੀਆਂ ਨੇ, ਉਹਦੇ ਵਿੱਚ ਆਪਾਂ ਨੂੰ ਰੋਟਾਵੇਟਰ ਹੁੰਦਾ, ਉਹ ਆਪਾਂ ਨੂੰ ਲਿੰਕਾਂ ਤੋਂ ਟੌਪ ਲਿੰਕ ਕੱਢ ਕੇ ਅੱਗੇ ਨੂੰ ਗੇਰਨਾ ਪੈਂਦਾ। ਆਪਣਾ ਬੀਰਬਲ ਦਾ ਜਿਹੜਾ ਰੋਟਾਵੇਟਰ ਚ ਕੁਝ ਨਹੀਂ ਕਰਨਾ, ਟਰੈਕਟਰ ਖੜਾ ਆਪਣਾ, ਟਰੈਕਟਰ ਨੂੰ ਸਟਾਰਟ ਕਰਨਾ, ਲਿੰਕਾਂ ਨੇ ਇਹਦੀਆਂ ਉੱਪਰ ਉਠਾ ਲੈਣੀਆਂ ਨੇ। ਉੱਪਰ ਚੱਕਣ ਤੋਂ ਬਾਅਦ ਇਹਦੇ ਆਹ ਤਿੰਨ ਨਟ ਨੇ ਗੇਅਰ ਦੇ, ਇੱਕ, ਦੋ, ਤਿੰਨ, ਬਸ ਇਹ ਤਿੰਨ ਨਟ ਖੋਲ ਲੈਣੇ ਆ। ਤਿੰਨ ਨਟ ਖੋਲਣ ਤੋਂ ਬਾਅਦ ਅੰਦਰ ਇਹਦੇ ਦੋ ਗਰਾਰੀਆਂ ਨੇ ਬਸ, ਉਹ ਆਪਾਂ ਤੁਹਾਨੂੰ ਹੁਣ ਖੋਲ ਕੇ ਦਿਖਾਉਣੇ ਆ। ਜਿਵੇਂ ਹੀ ਆਪਾਂ ਹੁਣ ਇਹ ਆਪਾਂ ਤਿੰਨ ਨਟ ਖੋਲ ਲਏ ਆ, ਤਿੰਨ ਨਟ ਖੋਲਣ ਤੋਂ ਬਾਅਦ ਕੁਝ ਨਹੀਂ ਕਰਨਾ ਆਪਾਂ ਨੇ, ਇਹਨੂੰ ਲਾਹ ਲੈਣਾ। ਇਹਦੇ ਵਿੱਚ ਆ ਦੋ ਗਰਾਰੀਆਂ ਹੁੰਦੀਆਂ ਨੇ ਬਸ। ਦੋ ਗਰਾਰੀਆਂ ਤੋਂ ਬਾਅਦ ਇਹਦੇ ਅੰਦਰ ਆ ਦੋ ਲੌਕ ਹੁੰਦੇ ਨੇ, ਦੋ ਲੌਕ ਆਪਾਂ ਨੇ ਬਾਹਰੇ ਕੱਢਣੇ ਨੇ। ਆ ਦੋ ਲੌਕ, ਇਹਨਾਂ ਨੂੰ ਬਾਹਰ ਕੱਢਣ ਤੋਂ ਬਾਅਦ ਇਹ ਗਰਾਰੀਆਂ ਨੇ ਹੱਥ ਨਾਲ ਬਾਹਰ ਆ ਜਾਣਗੀਆਂ। ਜੇ ਸੋਨੇ ਚੱਕਰ ਵਧਾਉਣੇ ਨੇ ਤਾਂ ਇਹ ਤੇ ਆ ਵੱਡੀ ਗਰਾਰੀ ਇਹ ਤੇ ਲੱਗ ਜੂਗੀ, ਜੇ ਚੱਕਰ ਘਟਾਉਣੇ ਨੇ ਤਾਂ ਛੋਟੀ ਗਰਾਰੀ ਇੱਧਰ ਲੱਗ ਜੂਗੀ। ਬਸ ਇਹ ਚੱਕਰ ਵਧਾਉਣ ਘਟਾਉਣ ਵਾਲਾ ਆਪਣੇ ਪੰਜਾਬ 'ਚ ਤਾਂ ਸਾਰਿਆਂ ਨੂੰ ਪਤਾ ਹੀ ਹੈ ਵੀ ਕਿਵੇਂ ਹੁੰਦਾ, ਆਪਾਂ ਨੂੰ ਤਾਂ ਕੋਈ ਜ਼ਿਆਦਾ ਜਾਣਨ ਦੀ ਲੋੜ ਨਹੀਂ ਹੁੰਦੀ। ਤੇ ਬਸ ਇਹ 'ਚ ਮੇਨ ਚੀਜ਼ ਆਹੀ ਹੁੰਦੀ ਆ ਕਿ ਆਪਾਂ ਨੇ ਵੱਡੀ ਗਰਾਰੀ ਆਪਾਂ ਮੇਨ ਪੀਟੀਓ ਤੇ ਰੱਖਾਂਗੇ ਤਾਂ ਚੱਕਰ ਵਧਣਗੇ, ਜੇ ਛੋਟੀ ਗਰਾਰੀ ਆਪਾਂ ਮੇਨ ਪੀਟੀਓ ਤੇ ਰੱਖਾਂਗੇ ਤਾਂ ਚੱਕਰ ਘਟਣਗੇ। ਬਸ, ਧੰਨਵਾਦ ਜੀ ਸਾਰਿਆਂ ਦਾ।